ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet Kotli ਇਸ ਵਕਤ ਮੌਜੂਦ ਹਾਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਤੇ। ਮੇਰੇ ਨਾਲ ਹੈਗਾ ਸਾਰਾ ਪੀ ਐਸ ਯੂ ਲਲਕਾਰ ਤੋਂ। ਸਾਰਾ, ਅਹ, ਕਿਵੇਂ ਦੇਖਦੇ ਹੋ ਸਾਰੇ ਦੇ ਸਾਰੇ ਜਿਹੜਾ ਅਹ, ਜੋ ਵੀ ਤੁਹਾਡਾ ਹੁਣ ਵਰਤਾਰਾ ਚੱਲ ਰਿਹਾ ਸੀ?
ਅਹ ਜਿਵੇਂ ਅਹ ਸਾਰਿਆਂ ਨੂੰ ਪਤਾ ਹੀ ਹੈ ਹੁਣ ਵੀ ਪੰਜ- ਅਹ ਜਿਹੜੀ ਕੇਂਦਰ ਸਰਕਾਰ ਹੈ, ਕੇਂਦਰ ਨੇ ਪੰਜਾਬ ਯੂਨੀਵਰਸਿਟੀ ਖੋਹਣ ਦੀ ਇੱਕ ਬਹੁਤ ਵੱਡੀ ਇੱਕ ਕੋਸ਼ਿਸ਼ ਜਿਹੜੀ ਕੀਤੀ ਹੈ। ਸਾਡੀ ਸੈਨੇਟ ਜਿਹਦੇ ਵਿੱਚ ਇਕਾਨਵੇਂ ਮੈਂਬਰ ਹੁੰਦੇ ਸੀਗੇ, ਪੰਦਰਾਂ ਉਹਦੇ ਵਿੱਚ ਗ੍ਰੈਜੂਏਟ ਕਨਸਟੀਟੂਐਂਸੀ ਹੁੰਦੀਆਂ ਸੀਗੀਆਂ, ਮਤਲਬ ਉਹਦੀਆਂ ਚੋਣਾਂ ਹੁੰਦੀਆਂ ਸੀ ਤੇ ਚੋਣਾਂ ਤੋਂ ਬਾਅਦ ਅ, ਇੱਥੇ ਪੰਜਾਬ ਦੀ ਜਿਹੜੀ ਨੁਮਾਇੰਦਗੀ ਸੀਗੀ, ਪੰਜਾਬ ਦੇ ਦੋ ਸੌ ਦੋ ਕਾਲਜ ਜਿਹੜੇ ਇਸ ਯੂਨੀਵਰਸਿਟੀ ਦੇ ਨਾਲ ਅਫੀਲੀਏਟਡ ਨੇ, ਉਹਨਾਂ ਦੀ ਨੁਮਾਇੰਦਗੀ ਸੀ, ਉਹਨੂੰ ਬਿਲਕੁਲ ਪੰਜਾਬ ਤੋਂ ਕੱਟ ਦਿੱਤਾ ਗਿਆ, ਖਤਮ ਕਰ ਦਿੱਤਾ ਗਿਆ ਤੇ ਉਹਦੀ ਨੁਮਾਇੰਦਗੀ ਹੁਣ ਸਿੱਧੀ ਕੇਂਦਰ ਦੇ ਨਾਲ ਹੈ।
ਜੀ। ਦਸ ਤਰੀਕ ਨੂੰ ਤੁਹਾਨੂੰ ਅਹ, ਤੁਸੀਂ ਜਿਹੜਾ ਅਲੱਗ-ਅਲੱਗ ਜਥੇਬੰਦੀ ਨੂੰ ਸੱਦਾ ਦਿੱਤਾ, ਜਿਸ ਤਰ੍ਹਾਂ ਕਿਸਾਨ ਯੂਨੀਅਨ ਆ ਰਹੀਆਂ, ਹੋਰ ਯੂਨੀਅਨ ਆ ਰਹੀਆਂ, ਕਿੱਦਾਂ ਦੀ ਤਿਆਰੀ ਹੈ?
ਹਾਂਜੀ ਹਾਂਜੀ। ਤਿਆਰੀ ਬਹੁਤ ਵਧੀਆ ਹੈ ਜੀ। ਤਿਆਰੀ ਅਸੀਂ ਪੰਜਾਬ ਦੇ ਅਲੱਗ-ਅਲੱਗ ਜਥੇਬੰਦੀਆਂ ਦੇ ਨਾਲ, ਜਮਹੂਰੀ ਜਥੇਬੰਦੀਆਂ ਨੇ ਅਲੱਗ-ਅਲੱਗ ਫਰੰਟਸ ਤੇ, ਉਹਨਾਂ ਸਾਰਿਆਂ ਦੇ ਨਾਲ ਸੰਪਰਕ ਵਿੱਚ ਹਾਂ। ਅਸੀਂ ਸੱਤ ਤਰੀਕ ਨੂੰ, ਯਾਨੀ ਕੱਲ੍ਹ ਨੂੰ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਹੀ ਦੁਪਹਿਰ ਇੱਕ ਵਜੇ ਇੱਕ ਮੀਟਿੰਗ ਰੱਖੀ ਹੋਈ ਹੈ ਜਨਤਕ ਜਥੇਬੰਦੀਆਂ ਦੇ ਨਾਲ। ਇਸ ਮੀਟਿੰਗ ਦੇ ਵਿੱਚ ਵੀ ਅਸੀਂ ਦਸ ਤਰੀਕ ਦੀ ਕਾਲ ਦੀ ਕੀ ਰੂਪਰੇਖਾ ਰਹੇਗੀ, ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਸ਼ਾਮਲ ਨੇ, ਅਸੀਂ ਠੋਸ ਕਰਕੇ ਤੁਹਾਨੂੰ ਦੱਸਾਂਗੇ। ਦਸ ਤਰੀਕ ਦੀ ਕਾਲ ਵਿੱਚ ਜਥੇਬੰਦੀਆਂ ਨੂੰ ਵੀ ਸੱਦਾ ਹੈ ਤੇ ਆਮ ਲੋਕਾਂ ਨੂੰ ਸੱਦਾ ਹੈ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸ਼ਾਮਲ ਹੋਣ। ਅਸੀਂ ਦਸ ਤਰੀਕ ਨੂੰ ਯੂਨੀਵਰਸਿਟੀ ਬੰਦ ਕਰਨੀ ਹੈ, ਸੋ ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਆਓ, ਕਿਉਂਕਿ ਇਹ ਮੈਸੇਜ ਸਿਰਫ ਚੰਡੀਗੜ੍ਹ ਨੂੰ ਨਹੀਂ, ਇਹ ਮੈਸੇਜ ਦਿੱਲੀ ਜਾਣਾ।
ਜੇ ਦੇਖਿਆ ਜਾਵੇ ਇਹ ਸੈਨੇਟ ਦੀ ਲੜਾਈ ਹੈ ਜਾਂ ਪੰਜਾਬ ਯੂਨੀਵਰਸਿਟੀ ਅਹ, ਅਹ, ਜਿਹੜਾ ਪੰ- ਉੱਤੇ ਪੰਜਾਬ ਦਾ ਦਾਅਵਾ ਰੱਖਣ ਦੀ ਲੜਾਈ?
ਦੇਖੋ, ਹਾਂ, ਸੈਨੇਟ ਦੋਵੇਂ ਦੋਵੇਂ ਗੱਲਾਂ ਨੇ ਵੀ ਸੈਨੇਟ ਦੀ ਲੜਾਈ ਇਕੱਲੀ ਸੈਨੇਟ ਦੀ ਨਹੀਂ ਹੈ, ਇਹ ਲੜਾਈ ਇਕੱਲੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੀ ਵੀ ਨਹੀਂ ਹੈ। ਇਹ ਲੜਾਈ ਅਸਲ ਦੇ ਵਿੱਚ ਜੋ ਨੁਮਾਇੰਦਗੀ ਪੰਜਾਬ ਪੰਜਾਬ ਦੀ ਹੈ, ਪੰਜਾਬ ਯੂਨੀਵਰਸਿਟੀ ਦੇ ਵਿੱਚ, ਉਹਦੀ ਲੜਾਈ ਹੈ। ਵੀ ਪੰਜਾਬ ਦੀ ਯੂਨੀਵਰਸਿਟੀ ਦੇਖੋ ਹੁਣ ਇਹ ਇਹਦਾ ਹੁਣ ਸਟੇਟਸ ਕੀ ਹੈ, ਇਹਨੂੰ ਇੰਟਰ ਸਟੇਟ ਕਾਰਪੋਰੇਟ ਬਾਡੀ ਬਣਾਇਆ ਹੋਇਆ, ਜਦ ਕਿ ਹੋਣੀ ਕੀ ਚਾਹੀਦੀ ਹੈ? ਸਟੇਟ ਯੂਨੀਵਰਸਿਟੀ ਹੋਣੀ ਚਾਹੀਦੀ ਹੈ। ਇੱਥੋਂ ਦੇ ਲੋਕਾਂ ਨੇ ਉਸਾਰੀ ਹੈ, ਇੱਥੋਂ ਦੇ ਲੋਕਾਂ ਨੇ ਜਗ੍ਹਾ ਦਿੱਤੀ ਸੀਗੀ, ਇੱਥੋਂ ਇੱਥੋਂ ਦੇ ਲੋਕਾਂ ਨੇ ਪੈਸੇ ਲਾਏ ਸੀਗੇ ਲਾਹੌਰ ਦੇ ਵਿੱਚ ਅਠਾਰਾਂ ਸੌ ਬਿਆਸੀ ਦੇ ਵਿੱਚ, ਉਦੋਂ ਯੂਨੀਵਰਸਿਟੀ ਉਸਾਰੀ। ਉਹਦੇ ਤੋਂ ਬਾਅਦ ਦੇਖੋ ਵੰਡ ਹੁੰਦੀ ਹੈ ਤਾਂ ਯੂਨੀਵਰਸਿਟੀ ਦੀ ਵੀ ਵੰਡ ਹੋ ਜਾਂਦੀ, ਦੋ ਟੋਟੇ ਹੋ ਜਾਂਦੇ ਨੇ। ਉਦੋਂ ਫਿਰ ਇੱਥੇ ਯੂਨੀਵਰਸਿਟੀ ਲੈ ਕੇ ਆਉਂਦੇ ਨੇ ਤਾਂ ਇਹਨੂੰ ਪਹਿਲਾਂ ਈਸਟ ਪੰਜਾਬ ਯੂਨੀਵਰਸਿਟੀ ਕਿਹਾ ਜਾਂਦਾ, ਫਿਰ ਇੱਥੇ ਪੰਜਾਬ ਯੂਨੀਵਰਸਿਟੀ ਬਣਦੀ ਹੈ। ਫਿਰ ਕਿੱਥੇ ਬਣਦੀ ਹੈ? ਚੰਡੀਗੜ੍ਹ। ਚੰਡੀਗੜ੍ਹ ਕੀ ਹੈ? ਇੱਥੇ ਅਠਾਈ ਪਿੰਡ ਵਸਦੇ ਸੀਗੇ ਪੁਆਧ ਦੇ। ਅਸੀਂ ਜਿੱਥੇ ਖੜੇ ਹਾਂ ਇਸ ਵੇਲੇ, ਇਹ ਕਾਂਜੀ ਮਾਜਰਾ ਪਿੰਡ ਸੀਗਾ, ਚੌਦਾਂ ਸੈਕਟਰ ਜਿਹੜਾ ਹੈਗਾ। ਤਾਂ ਮਤਲਬ ਇਹ ਸਰਾਸਰ ਪੰਜਾਬ ਦੇ ਲੋਕਾਂ ਦਾ ਧੱਕਾ ਹੀ ਹੋਇਆ ਵੀ ਉਹਨਾਂ ਨੂੰ ਬੇਘਰ ਕਰਕੇ ਬਿਨਾਂ ਕੋਈ ਮੁਆਵਜ਼ਾ ਦਿੱਤਿਆਂ, ਬਿਨਾਂ ਕੋਈ ਹੋਰ ਕੁਝ ਦਿੱਤਿਆਂ ਵੀ ਉਹਨਾਂ ਨੂੰ ਬਸ ਪਰਾਂ ਮਾਰਿਆ ਤੇ ਇੱਥੇ ਨਵਾਂ ਸ਼ਹਿਰ ਉਸਾਰ ਦਿੱਤਾ। ਕਹਿਣ ਨੂੰ ਸਿਟੀ ਬਿਊਟੀਫੁਲ ਹੈ ਇਹ, ਕਹਿਣ ਨੂੰ ਯੂਨੀਵਰਸਿਟੀ ਬਹੁਤ ਸੋਹਣੀ ਹੈ, ਪਰ ਇਹਦਾ ਇਤਿਹਾਸ ਕੀ ਹੈ? ਇਹਦਾ ਇਤਿਹਾਸ ਇਹ ਹੈ ਵੀ ਯੂਨੀਵਰਸਿਟੀ ਬਣਾਉਣ ਦੇ ਲਈ ਲੋਕ ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਹੋਇਆ। ਧੱਕਾ ਇਸ ਰੂਪ ਵਿੱਚ ਵੀ ਉਹਨਾਂ ਨੂੰ ਇਹ ਦਿੱਤੀ ਨਹੀਂ ਗਈ ਵੀ ਅਸੀਂ ਸਾਡੀ ਤੇ ਧਰਤੀ ਤੇ ਸਾਡੇ ਪੈਸਿਆਂ ਦੇ ਨਾਲ ਯੂਨੀਵਰਸਿਟੀ ਬਣੀ ਹੈ ਤਾਂ ਸਾਡੀ ਕਿਉਂ ਨਹੀਂ ਹੋ ਰਹੀ ਇਹ? ਜਿਵੇਂ ਦੇਖੋ ਪਾਣੀਆਂ ਦਾ ਮਸਲਾ ਹੈ, ਜਿਵੇਂ ਪੰਜਾਬੀ ਬੋਲਦੇ ਖਿੱਤੇ ਪੰਜਾਬ ਵਿੱਚ ਸ਼ਾਮਲ ਨਾ ਕਰਨ ਦਾ ਮਸਲਾ ਹੈ, ਪੰਜਾਬੀ ਭਾਸ਼ਾ ਨੂੰ ਖੋਰਾ ਲਾਉਣ ਦਾ ਮਸਲਾ ਹੈ, ਉਵੇਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਸਲਾ ਹੈ। ਤੇ ਇਹ ਲੜਾਈ ਸਿਰਫ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੀ ਕੋਈ ਆਮ ਜਿਹੀ ਮਾਮੂਲੀ ਮਾਮੂਲੀ ਲੜਾਈ ਨਹੀਂ ਹੈਗੀ, ਇਹ ਲੜਾਈ ਬਹੁਤ ਵੱਡੀ ਹੈ, ਕਿਉਂਕਿ ਅੱਜ ਆਪਾਂ ਨੂੰ ਇਹ ਸਮਝਣਾ ਪੈਣਾ ਵੀ ਇਹ ਸਾਰੀਆਂ ਗੱਲਾਂ ਜੁੜੀਆਂ ਹੋਈਆਂ ਨੇ। ਪੰਜਾਬ ਯੂਨੀਵਰਸਿਟੀ ਦੀ ਦਾਅਵੇਦਾਰੀ ਦੀ ਨੁਮਾਇੰਦਗੀ ਦੀ ਨੁਮਾਇੰਦਗੀ ਇੱਥੇ ਜ਼ਰੂਰੀ ਹੈਗੀ, ਕਿਉਂਕਿ ਜੇ ਇਹ ਯੂਨੀਵਰਸਿਟੀ ਦਾ ਕੇਂਦਰੀਕਰਨ ਹੋ ਜਾਂਦਾ ਤਾਂ ਕੱਲ੍ਹ ਨੂੰ ਸਾਡੇ ਸਿਲੇਬਸ ਬਦਲਣਗੇ।
ਕੱਲ ਨੂੰ ਇਹ ਸਾਨੂੰ ਪੜ੍ਹਾਉਣਗੇ ਵੀ ਤੁਸੀਂ ਸਵਰਕਰ ਵਰਗੇ ਬਣੋ, ਤੁਸੀਂ ਮੋਹਨ ਭਾਗਵਤ ਵਰਗੇ ਬਣੋ, ਤੁਸੀਂ ਔਰਤਾਂ ਨੂੰ ਘਰਾਂ ਦੇ ਅੰਦਰ ਡੱਕੋ, ਤੁਸੀਂ ਕੁੜੀਆਂ ਨੂੰ ਬਾਹਰ ਨਾ ਨਿਕਲਣ ਦਿਓ, ਤੁਸੀਂ ਮੁਸਲਮਾਨਾਂ ਦੇ ਕਤਲ ਕਰੋ, ਤੁਸੀਂ ਅੰਧ ਵਿਸ਼ਵਾਸ ਦਾ ਇੱਕ ਮਾਹੌਲ ਪੈਦਾ ਕਰੋ ਜਿਹਦੇ ਵਿੱਚ ਕੋਈ ਸਵਾਲ ਨਾ ਕਰੇ, ਤੁਸੀਂ ਸਵਾਲ ਕਰਨ ਵਾਲਿਆਂ ਨੂੰ ਜੇਲ੍ਹਾਂ 'ਚ ਸੁੱਟੋ। ਇਹ ਇਹੋ ਜਿਹੀ ਮਾਨਸਿਕਤਾ ਪੰਜਾਬ ਵਿੱਚ ਪੈਦਾ ਕਰਨਾ ਚਾਹੁੰਦੇ ਨੇ। ਹੁਣ ਇਸ ਯੂਨੀਵਰਸਿਟੀ ਦੇ ਨਾਲ ਦੋ ਸੌ ਦੋ ਕਾਲਜ ਜੁੜੇ ਹੋਏ ਨੇ, ਸੱਤ ਜ਼ਿਲ੍ਹਿਆਂ ਦੇ ਜੁੜੇ ਹੋਏ ਨੇ। ਹੁਣ ਸੱਤ ਜ਼ਿਲ੍ਹਿਆਂ ਦੇ ਵਿੱਚ ਸੋਚੋ ਇਹ ਸਿਲੇਬਸ ਬਦਲ ਦੇਣ। ਤੁਸੀਂ ਸੋਚੋ, ਹਜੇ ਹੋ ਚੁੱਕਿਆ, ਸ਼ੁਰੂ ਕਰ ਚੁੱਕੇ ਨੇ। ਯੂਨੀਵਰਸਿਟੀ ਦਾ ਹੀ ਇੱਕ ਰੀਜਨਲ ਸੈਂਟਰ ਹੈ ਹੁਸ਼ਿਆਰਪੁਰ ਦੇ ਵਿੱਚ, ਉੱਥੇ ਕਰਮਕਾਂਡ ਦਾ ਕੋਰਸ ਪੜ੍ਹਾਉਂਦੇ ਨੇ। ਕਰਮਕਾਂਡ ਦਾ ਕੋਰਸ ਵੀ ਮਤਲਬ ਅੰਧ ਵਿਸ਼ਵਾਸ ਖਤਮ ਕਰਨ ਲਈ ਬਣੀ ਹੁੰਦੀ ਯੂਨੀਵਰਸਿਟੀ, ਕਿ ਤੁਹਾਨੂੰ ਲੌਜੀਕਲ ਬਣਾਉਂਦੀ ਹੈ, ਤੁਹਾਨੂੰ ਇੱਕ ਤਰਕ ਕਰਨਾ ਸਿਖਾਉਂਦੀ ਯੂਨੀਵਰਸਿਟੀ, ਤੋਂ ਚੰਗਾ ਇਨਸਾਨ ਬਣਾਉਂਦੀ। ਇਹ ਸਗੋਂ ਸਮੇਂ ਨੂੰ ਪਿੱਛੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਇਹਨਾਂ ਦੀ ਇਹਨਾਂ ਦੀ ਪੂਰੀ ਨੀਤੀ ਹੈ ਹਿੰਦੀ ਹਿੰਦੂ ਹਿੰਦੁਸਤਾਨ ਦੀ। ਇਹ ਉਹ ਲਾਗੂ ਕਰਨਾ ਚਾਹੁੰਦੇ ਆ ਵੀ ਹਿੰਦੀ ਭਾਸ਼ਾ ਹੋਵੇ, ਬਸ ਹਿੰਦੂ ਧਰਮ ਹੋਵੇ ਤੇ ਇੱਕ ਹਿੰਦੂ ਰਾਸ਼ਟਰ ਆਪਾਂ ਬਣਾਉਣਾ। ਤੇ ਉਹ ਨੀਤੀ ਨੂੰ ਲਾਗੂ ਜੇ ਆਪਾਂ ਚਾਹੁੰਦੇ ਹਾਂ ਵੀ ਇੱਥੇ ਨਾ ਹੋਵੇ, ਵੀ ਉਹਦੇ ਲਈ ਜ਼ਰੂਰੀ ਹੈ ਵੀ ਯੂਨੀਵਰਸਿਟੀ ਦਾ ਤੇ ਉੱਤੇ ਕਬਜ਼ਾ ਨਾ ਹੋਵੇ ਇਹਨਾਂ ਦਾ।
ਅਹ, ਅਹ, ਤੁਹਾਨੂੰ ਜਿਸ ਤਰ੍ਹਾਂ ਅਲੱਗ-ਅਲੱਗ ਜ- ਅਹ ਜਥੇਬੰਦੀਆਂ ਦੇ ਨਾਲ ਅੱਡ-ਅੱਡ ਪਾਰਟੀਆਂ ਦੇ ਆਗੂ ਵੀ ਆ ਰਹੇ ਆ, ਅਕਾਲੀ ਦਲ ਆ ਰਿਹਾ, ਕਾਂਗਰਸ ਆ ਰਿਹਾ, ਕੱਲ ਕੰਗ ਵੀ ਆਏ ਨੇ, ਆਮ ਆਦਮੀ ਪਾਰਟੀ ਆਈ ਆ, ਕਿੱਦਾਂ ਦਾ ਸਹਿਯੋਗ ਆ ਸਰਕਾਰਾਂ ਦਾ ਰਹਿੰਦੀਆਂ ਤਾਂ ਹੁਣ ਵਾਲੀਆਂ?
ਹੂੰ ਹੂੰ ਦੇਖੋ, ਸਰਕਾਰ ਦਾ ਸਹਿਯੋਗ ਇਹ ਹੈ, ਭਗਵੰਤ ਮਾਨ ਸਰਕਾਰ ਦਾ, ਕਿ ਜਿਵੇਂ ਕੱਲ ਭਾਜਪਾ ਗੁੰਮਰਾਹ ਕਰ ਰਹੀ ਸੀਗੀ ਲੋਕਾਂ ਨੂੰ, ਉਵੇਂ ਆਮ ਆਦਮੀ ਪਾਰਟੀ ਕਰ ਰਹੀ ਸੀਗੀ। ਸਰਕਾਰ ਦਾ ਇਹ ਯੋਗਦਾਨ ਹੈ। ਤੇ ਦੇਖੋ ਕੱਲ ਭਾਜਪਾ ਨੇ ਕੀ ਕੀਤਾ, ਸਾਰੇ ਮੀਡੀਆ ਤੱਕ ਗੱਲ ਪਹੁੰਚ ਚੁੱਕੀ ਹੋਊਗੀ ਵੀ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਇੱਕ ਨੋਟਿਸ ਕੱਢਿਆ ਵੀ ਅਸੀਂ ਇਹ ਰੱਦ ਕਰ ਦਿੱਤੀ ਹੈ, ਇਹ ਫੈਸਲਾ ਰੱਦ ਕਰ ਦਿੱਤਾ ਵੀ ਇਕਾਨਵੇਂ ਤੋਂ ਇਕੱਤੀ ਮੈਂਬਰੀ ਕਰਨੀ ਹੈ, ਵੀ ਇਹ ਰੱਦ ਹੋ ਗਿਆ। ਤੇ ਭਾਜਪਾ ਨੇ, ਆਰਐਸਐਸ ਨੇ, ਏਬੀਵੀਪੀ ਨੇ ਗੱਲ ਚਲਾ ਦਿੱਤੀ ਵੀ ਹਾਂ ਅਸੀਂ ਰੱਦ ਕਰਤਾ, ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ, ਅਸੀਂ ਸੋਚ ਸਮਝ ਕੇ ਇਹ ਤੇ ਵਿਚਾਰ ਕੀਤਾ, ਰੱਦ ਕਰ ਲਿਆ, ਇਹ ਨੋਟਿਸ ਕੱਢਿਆ। ਤੇ ਉਦੋਂ ਆਮ ਆਦਮੀ ਪਾਰਟੀ ਵੱਲੋਂ ਕੀ ਬਿਆਨ ਆਉਂਦਾ ਵੀ ਹਾਂ ਦੇਖੋ ਭਗਵੰਤ ਮਾਨ ਦਾ ਦਬਕਾ ਦੇਖੋ ਵੀ ਉਹਨੇ ਮੋਦੀ ਨੂੰ ਝੁਕਾ ਦਿੱਤਾ। ਇਹ ਗੱਲਾਂ ਚੱਲ ਪਈਆਂ ਵੀ ਹਜੇ ਤਾਂ ਧਮਕੀ ਦਿੱਤੀ ਸੀਗੀ, ਹਜੇ ਤਾਂ ਕੀਤਾ ਵੀ ਨਹੀਂ ਸੀ ਕੁਛ, ਤੇ ਐਂ ਝੁਕ ਗਿਆ, ਭਗਵੰਤ ਮਾਨ ਦੀ ਕਿੰਨੀ ਵਾਹ ਹੈ। ਤੇ ਉਹਦੇ ਤੋਂ ਬਾਅਦ ਮਤਲਬ ਕੀ ਕੀਤਾ, ਜਿਹੜੀ ਭਾਜਪਾ ਸਰਕਾਰ ਹੈ ਉਹਨਾਂ ਨੇ ਇੱਕ ਫੇਰ ਨੋਟਿਸ ਲੈ ਕੇ ਆਏ। ਉਹਦੇ ਵਿੱਚ ਕੀ ਸੀਗਾ, ਫੇਰ ਤਾਂ ਸਾਰਾ ਕੁਝ ਲਾਗੂ ਕਰਤਾ, ਸਿਰਫ ਇਹ ਫਰਕ ਕਿਹਾ ਵੀ ਅਸੀਂ ਅੱਗੇ ਲਾਗੂ ਕਰਾਂਗੇ, ਮਤਲਬ ਉਹਦੀ ਡੇਟ ਅਣਮਿੱਥੀ ਕਰਤੀ। ਉਹ ਇਸ ਕਰਕੇ ਕੀਤਾ ਵੀ ਦਸ ਤਰੀਕ ਦੀ ਕਾਲ ਆ ਰਹੀ ਹੈ, ਅਸੀਂ ਐਲਾਨ ਕਰ ਦਿੰਦੇ ਵੀ ਮਸਲਾ ਹੱਲ ਹੋ ਗਿਆ, ਤਾਂ ਕਿ ਦਸ ਤਰੀਕ ਦੀ ਜਿਹੜੀ ਪ੍ਰੋਟੈਸਟ, ਜਿਹੜਾ ਵੱਡਾ ਸੰਘਰਸ਼ ਹੋਊਗਾ, ਇਕੱਠ ਹੋਊਗਾ, ਉਹ ਨਾ ਹੋਵੇ। ਉਹਨਾਂ ਨੇ ਤਾਂ ਮਤਲਬ ਇਸ ਸੋਚ ਚੋਂ ਕੀਤਾ ਸੀਗਾ। ਭਗਵੰਤ ਮਾਨ ਸਰਕਾਰ ਕਿਉਂ ਉਹਨਾਂ ਦਾ ਸਾਥ ਦੇ ਰਹੀ ਹੈ? ਭਗਵੰਤ ਮਾਨ ਸਰਕਾਰ ਇਹ ਦਾਅਵੇ ਕਿਉਂ ਕਰ ਰਹੀ ਹੈ ਵੀ ਹਾਂ ਰੱਦ ਹੋ ਗਿਆ, ਅਸੀਂ ਰੱਦ ਕਰਾਤਾ, ਦਬਕਾ ਦੇਖੋ ਮੇਰਾ ਕਿੱਡਾ। ਭਗਵੰਤ ਮਾਨ ਸਰਕਾਰ ਅੱਜ ਕਹਿ ਰਹੇ ਨੇ ਵੀ ਗਵਰਨਰ ਨੂੰ ਮਿਲਣ ਜਾਣਗੇ, ਅਸੀਂ ਦੋ ਕਿਲੋਮੀਟਰ ਦੂਰ ਬੈਠੇ ਹਾਂ ਗਵਰਨਰ ਹਾਊਸ ਤੇ, ਇੱਥੇ ਕਿਉਂ ਨਹੀਂ ਆ ਸਕਦਾ ਆਮ ਆਦਮੀ ਪਾਰਟੀ? ਇੱਕ ਇੱਕ ਅੱਧਾ ਐਮਪੀ ਐਮਐਲਏ ਨਾਲ ਕੁਝ ਨਹੀਂ ਹੁੰਦਾ। ਅਸੀਂ ਕਹਿੰਦੇ ਵੀ ਸਰਕਾਰ ਧਰਨੇ ਤੇ ਕਿਉਂ ਨਹੀਂ ਬੈਠ ਰਹੀ? ਜਦੋਂ ਕੇਜਰੀਵਾਲ ਨੂੰ ਚੱਕਣ ਦੀ ਕੋਸ਼ਿਸ਼ ਕਰਦੇ ਨੇ ਦਿੱਲੀ, ਜਦੋਂ ਉਹ ਤੇ ਪਰਚਾ ਹੁੰਦਾ ਤਾਂ ਸਾਰੇ ਬਾਨਵੇਂ ਦੇ ਬਾਨਵੇਂ ਉੱਥੇ ਪਹੁੰਚ ਸਕਦੇ ਨੇ। ਯੂਨੀਵਰਸਿਟੀ ਇੱਕ ਸੌ ਚੁਤਾਲੀ ਸਾਲ ਪੁਰਾਣੀ, ਲੋਕਾਂ ਨੇ ਉਸਾਰੀ ਹੋਈ ਇੱਕ ਵਿਦਿਅਕ ਅਦਾਰਾ, ਇੱਕ ਪੂਰੇ ਖਿੱਤੇ ਲਈ, ਪੂਰੀ ਕੌਮ ਲਈ ਕਿੰਨਾ ਜ਼ਰੂਰੀ ਹੁੰਦਾ, ਇਹਨਾਂ ਨੂੰ ਉਹ ਨਹੀਂ ਪਤਾ। ਗੱਲ ਇਹ ਹੈ ਵੀ ਇਹਨਾਂ ਦੀ ਇਹਨਾਂ ਦੀ ਪ੍ਰਾਇੋਰਟੀ ਕੀ ਹੈ? ਇਹਨਾਂ ਦੀ ਪ੍ਰਾਇੋਰਟੀ ਹੈ ਵੀ ਅਸੀਂ ਭਾਜਪਾ ਦੇ ਥੱਲੇ ਲੱਗ ਕੇ ਚੱਲਣਾ। ਇਸ ਵੇਲੇ ਸਾਡੇ ਲਈ ਭਗਵੰਤ ਮਾਨ ਤੇ ਮੋਦੀ ਇੱਕੋ ਕੰਮ ਕਰ ਰਹੇ ਹੈ।
ਨਹੀਂ, ਜਿਸ ਤਰ੍ਹਾਂ ਸਰਕਾਰ ਨੇ ਕਿਹਾ ਸੀ ਹਾਈ ਕੋਰਟ ਜਾਵਾਂਗੇ, ਹਾਈ ਕੋਰਟ ਜਾਣਾ ਹੱਲ ਹੈਗਾ ਸੀ?
ਦੇਖੋ, ਹਾਈ ਕੋਰਟ ਤਾਂ ਪਾਣੀ ਦਾ ਮਸਲਾ ਵੀ ਹਾਈ ਕੋਰਟ ਚੱਲਦਾ, ਚੰਡੀਗੜ੍ਹ ਦਾ ਮਸਲਾ ਵੀ ਚੱਲਦਾ, ਹਾਈ ਕੋਰਟ ਹੋ ਗਿਆ ਹੱਲ ਉਹ। ਜੇ ਹਾਈ ਕੋਰਟ ਨੇ ਹੱਲ ਕਰਨਾ ਹੁੰਦਾ, ਪੱਚੀ ਛੱਡ ਨਾ ਆਉਂਦੇ, ਤੇਈ ਛੱਡ ਨਾ ਆਉਂਦੇ। ਤਾਂ ਮਤਲਬ ਹਾਈ ਕੋਰਟ ਤੋਂ ਤੁਸੀਂ ਦੇਖੋ ਨਾ ਵੀ ਹਾਈ ਕੋਰਟ ਕੀ ਹੈ, ਅਦਾਲਤ ਕੀ ਹੁੰਦੀ ਹੈ? ਅਦਾਲਤ ਸੱਤਾ ਦਾ ਅੰਗ ਹੁੰਦੀ ਹੈ। ਮਤਲਬ ਸੱਤਾ ਦਾ ਜਿਹੜਾ so called law and order ਹੈ, ਉਹਦੇ ਵਿੱਚ ਇਹ ਵੀ ਆਉਂਦਾ, ਸੱਤਾ ਦੇ ਲਾਅ ਐਂਡ ਆਰਡਰ ਦੇ ਵਿੱਚ ਸੈਨੇਟ ਭੰਗ ਕਰਨਾ ਵੀ ਆਉਂਦਾ। ਤੇ ਸੱਤਾ ਦੇ ਅੰਗ ਵਜੋਂ ਉਹ ਉਹਨੂੰ ਕਿਉਂ ਨਹੀਂ ਬਚਾਊਗਾ? ਜਿਹੜੀ ਜੋ ਵੀ ਅਦਾਲਤ ਹੋਊਗੀ, ਉਹ ਆਪਣੀ ਇਹ ਇਹ so called law and order ਨੂੰ ਬਚਾਉਣ ਲਈ ਹੀ ਤਾਂ ਬਣਿਆ ਹੋਇਆ ਹੈ। ਅਸੀਂ ਕਹਿੰਦੇ ਵੀ ਇਹ ਇਹ ਜਿਹੜਾ ਲਾਅ ਐਂਡ ਆਰਡਰ ਤੁਹਾਡਾ, ਇਹ ਲੋਕ ਵਿਰੋਧੀ ਹੈ, ਇਹ ਲੋਕ ਦੋਖੀ ਹੈ, ਇਹ ਲੋਕਾਂ ਨੂੰ ਦਬਾ ਕੇ ਰੱਖ ਰਿਹਾ, ਇਹ ਲੋਕਾਂ ਦੇ, ਪੰਜਾਬੀ ਲੋਕਾਂ ਦੀ ਇੱਕ ਪੂਰੇ ਕੌਮ ਦੇ ਹੱਕ ਖੋ ਰਿਹਾ।
ਇੱਕ ਕਿਉਂਕਿ ਤੁਹਾਡੇ ਜਿਹੜੇ ਪ੍ਰਧਾਨ ਹੈ, ਸਭ ਤੋਂ ਵੱਧ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਨੇ, ਉਹ ਵੀ ਏਬੀਪੀ ਦੇ ਨੇ, ਹਨਾ, ਤੇ ਉਹ ਪਹੁੰਚੇ ਧਰਨੇ ਤੇ?
ਹੂੰ ਨਹੀਂ, ਉਹਨਾਂ ਤੇ ਕਿਉਂ ਪਹੁੰਚਣਾ? ਉਹਨਾਂ ਨੇ ਵੀ ਜਿਵੇਂ ਭਾਜਪਾ ਆਰਐਸਐਸ ਨੇ ਉੱਤੇ ਬਿਆਨ ਦਿੱਤਾ, ਉਹਨਾਂ ਨੇ ਇੱਥੇ ਬਿਆਨ ਦੇ ਦਿੱਤਾ ਵੀ ਅਸੀਂ ਵਾਪਸ ਲੈ ਲਿਆ। ਉਹਨਾਂ ਨੇ ਇਹ ਉਹ ਤਾਂ ਇਹ ਵੀ ਕਹਿੰਦੇ ਵੀ ਮਿੱਠੀ ਧੁਨ ਰਬਾਬ ਦੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਬੇਸ਼ਰਮੀ ਦੇਖੋ ਅਗਲੇ ਦੀ ਵੀ ਇੰਨੇ ਹਜ਼ਾਰ ਸੋਲਾਂ ਹਜ਼ਾਰ ਵਿਦਿਆਰਥੀਆਂ ਨੂੰ ਗੁੰਮਰਾਹ ਕਰਨ ਲੱਗਿਆ ਹੋਇਆ ਇਕੱਲਾ। ਵੀ ਸ਼ਰਮ ਆਉਣੀ ਚਾਹੀਦੀ ਹੈ ਗੌਰਵ ਵੀਰ ਨੂੰ ਵੀ ਹਜੇ ਤੱਕ ਮਤਲਬ ਪੰਜਾਬੀ ਹੋ ਕੇ ਵੀ ਤੁਸੀਂ ਪੰਜਾਬੀ ਲੋਕਾਂ ਨਾਲ ਐਡਾ ਧੋਖਾ ਕਰ ਰਹੇ ਹੋ ਵੀ ਤੁਸੀਂ ਡੁੱਬ ਕੇ ਮਰ ਜਾਓ ਹੁਣ ਤਾਂ। ਵੀ ਐਡਾ ਧੋਖਾ ਆਰਐਸਐਸ ਭਾਜਪਾ ਕਰ ਰਹੀ ਹੈ ਲੋਕਾਂ ਤੋਂ ਡਰ ਕੇ, ਲੋਕਾਂ ਦੇ ਇਕੱਠ ਤੋਂ ਡਰ ਕੇ।
ਇਹ ਇੱਕ ਗੱਲ ਦੇਖੇ, ਇੱਕ ਪਾਸੇ ਗੌਰਵ ਵੀਰ ਬਿਆਨ ਦੇ ਰਿਹਾ, ਇੱਕ ਪਾਸੇ ਇਹ ਪਾਸੇ ਇੱਥੋਂ ਉਹ ਬੰਦੇ ਵੀ ਬਿਆਨ ਦੇ ਰਹੇ ਜਿਨ੍ਹਾਂ ਨੇ ਗੌਰਵ ਵੀਰ ਨੂੰ ਜਿਤਾਇਆ, ਜਿਹੜੇ ਵੀ ਫਰੰਟ ਤੋਂ ਲੜੇ ਆ, ਉਹ ਵੀ ਤੁਹਾਡੇ ਲੀਡਰ ਨੇ।
ਨਹੀਂ ਨਹੀਂ, ਕੌਣ ਹੈ ਫਰੰਟ ਦਾ ਲੀਡਰ ਇੱਥੇ ਏਬੀਵੀਪੀ ਫਰੰਟ ਦਾ?
ਇਹ ਪਿਛਲੇ ਜਿਹੜਾ ਹੈਗਾ ਆਪਾਂ ਗੱਲ ਕਰੀਏ Interview ਦੇ ਵਿੱਚ ਸੰਦੀਪ ਨੇ ਜਿਹੜਾ ਐਸਐਫਐਸਆਰ ਨੇ ਕਿਹਾ ਇਹ ਜਿਹੜਾ ਹੈਗਾ ਉਹ ਵੀ ਬੈਠੇ ਨੇ ਜਿਨ੍ਹਾਂ ਨੇ।
ਹਾਂ ਹਾਂ, ਨਹੀਂ ਮਤਲਬ ਉਹ ਉਹ ਹੈਗੀ ਹੈ ਗੱਲ ਵੀ ਚਲੋ ਉਹ ਜਿਹਨਾਂ ਨੇ ਜਿਤਾਇਆ, ਜਿਹਨਾਂ ਨੇ ਜਿਤਾਉਣ ਦੀ ਕੋਸ਼ਿਸ਼ ਕੀਤੀ ਉਹਨੂੰ, ਏਬੀਵੀਪੀ ਨਹੀਂ, ਏਬੀਵੀਪੀ ਫਰੰਟ ਵਾਲੇ ਦੇ ਨਾਲ ਕਿਸੇ ਨੇ
ਇਹ ਵੀ ਫਰੰਟ ਤੇ ਏਬੀਪੀ ਚ ਕੀ ਫਰਕ ਹੈ?
ਉਹਨਾਂ ਦੇਖੋ ਹਰ ਪਾਰਟੀ ਧੜੇਬਾਜ਼ੀ ਹੁੰਦੀ ਹੈ ਵੀ ਕਿਹਨੂੰ ਲੀਡਰੀ ਦਾ ਸ਼ੌਂਕ ਸਾਰਿਆਂ ਨੂੰ ਹੁੰਦਾ, ਟਿਕਟ ਸਾਰਿਆਂ ਨੂੰ ਮਿਲਦੀ ਨਹੀਂ, ਇਸ ਕਰਕੇ ਅੱਡੋ ਅੱਡ ਹੋ ਜਾਂਦੇ ਆ। ਉੱਤੋਂ ਕੋਈ ਚਲਾਉਂਦਾ, ਥੱਲੋਂ ਕੋਈ ਕਹਿੰਦਾ ਮੈਂ ਵੀ ਮੈਂ ਵੀ ਲੀਡਰ ਬਣਨਾ, ਉਸ ਤੋਂ ਪਹਿਲਾਂ ਨਹੀਂ ਦਿੰਦੇ, ਬਹੁਤ ਸਾਰੇ ਮਸਲੇ ਹੁੰਦੇ ਨੇ ਇੱਥੇ।
ਕੀ ਇੱਥੇ ਵੀ ਲੀਡਰ ਲੀਡਰ ਬਣਨ ਦੀ ਲੜਾਈ ਹੈ?
ਇੱਥੇ ਇੱਥੇ ਸੱਤ ਅੱਠ ਐਨਐਸਯੂ ਆਈਆਂ ਨੇ ਇੱਥੇ, ਕਈ ਲਗਭਗ ਸਾਰੀ ਜਥੇਬੰਦੀਆਂ ਦੇ ਵਿੱਚ ਇਹੋ ਜਿਹੀਆਂ ਦਫਾੜਾਂ ਹੈਗੀਆਂ ਨੇ।
ਨਹੀਂ, ਹੁਣ ਕੀ ਇੱਥੇ ਲੀਡਰ ਬਣਨ ਦੀ ਲੜਾਈ ਹੈ ਜਾਂ ਯੂਨੀਵਰਸਿਟੀ ਬਚਾਉਣ ਦੀ ਲੜਾਈ?
ਨਹੀਂ ਨਹੀਂ, ਇੱਥੇ ਇੱਥੇ ਇਹੋ ਜਿਹੀਆਂ ਲੜਾਈਆਂ ਨਹੀਂ ਹੈਗੀਆਂ। ਯੂਨੀਵਰਸਿਟੀ ਦੀ ਇਲੈਕਸ਼ਨ ਵਾਲੀ ਪੋਲਿਟਿਕਸ ਵਿੱਚ ਚੱਲਦਾ ਕੁਛ ਆਹ ਸਭ ਕੁਛ, ਇੱਥੇ ਨਹੀਂ ਚੱਲਦਾ। ਇੱਥੇ ਇਹੋ ਜਿਹੇ ਮਸਲੇ ਨਹੀਂ ਹੈਗੇ। ਇੱਥੇ ਆਪਣਾ ਫੋਕਸ ਸਿਰਫ ਇਸ ਗੱਲ ਤੇ ਹੈਗਾ ਵੀ ਆਪਣੀ ਯੂਨੀਵਰਸਿਟੀ ਦਾ ਕੇਂਦਰੀਕਰਨ ਹੋ ਰਿਹਾ, ਖੋਈ ਜਾ ਰਹੀ ਹੈ ਹੱਥੋਂ, ਉਹਨੂੰ ਬਚਾਉਣਾ।
ਸਟੂਡੈਂਟ ਕਿਉਂ ਨਹੀਂ ਆ ਰਹੇ? ਸਟੂਡੈਂਟ ਕਿਉਂ ਨਹੀਂ ਆ ਰਹੇ?
ਨਹੀਂ, ਸਟੂਡੈਂਟ ਆ ਰਹੇ ਨੇ, ਸਟੂਡੈਂਟ ਵੀ ਆ ਰਹੇ ਨੇ। ਇਹ ਗੱਲ ਨਹੀਂ ਹੈਗੀ ਵੀ ਸਟੂਡੈਂਟ ਹੈ ਨਹੀਂਗਾ, ਪਰ ਇਹ ਮਸਲਾ ਵੀ ਕਹਿੰਦਾ ਵੀ ਇਹ ਮਸਲਾ ਸਿਰਫ ਸਟੂਡੈਂਟਾਂ ਦਾ ਹੈ ਨਹੀਂ, ਸਟੂਡੈਂਟਸ ਵੀ ਆ ਰਹੇ ਨੇ। ਹੁਣ ਬਹੁਤ ਵੱਡੇ ਨੰਬਰ ਵਿੱਚ ਸਾਨੂੰ ਫੋਨ ਆਉਂਦੇ ਨੇ ਵਿਦਿਆਰਥੀਆਂ ਦੇ, ਜਿਹੜੇ ਹੋਸਟਲ 'ਚ ਨੇ, ਜਿਹੜੇ ਘਰਾਂ 'ਚ ਨੇ, ਵੀ ਦਸ ਨੂੰ ਅਸੀਂ ਆਵਾਂਗੇ, ਅਸੀਂ ਕਲਾਸਾਂ ਲੈ ਕੇ ਆਵਾਂਗੇ ਆਪਣੀ ਧਰਨਿਆਂ ਤੇ, ਕਲਾਸਾਂ ਬੰਦ ਕਰਨੀਆਂ ਨੇ ਦਸ ਦਸ ਨੂੰ, ਤੇ ਉਹ ਕਲਾਸਾਂ ਪੂਰੀਆਂ ਦੀ ਪੂਰੀਆਂ ਧਰਨੇ ਤੇ ਆਉਣਗੀਆਂ।
ਇੱਕ ਦਿਨ ਬੰਦ ਕਰਨਾ ਯੂਨੀਵਰਸਿਟੀ ਦਾ ਮਸਲਾ ਹੱਲ ਹੋ ਜੂ?
ਦੇਖੋ, ਇਹ ਇਹ ਐ ਨਹੀਂ ਹੈਗਾ ਵੀ ਅਸੀਂ ਇਹ ਇਹ ਸਮਝਦੇ ਹਾਂ ਵੀ ਦਸ ਨੂੰ ਮਸਲਾ ਹੱਲ ਹੋ ਜਾਊਗਾ। ਦਸ ਨੂੰ ਇੱਕ ਸੰਕੇਤ ਜਾਊਗਾ ਦਿੱਲੀ ਵੀ ਇਸ ਸੰਘਰਸ਼ ਦੀ ਸ਼ੁਰੂਆਤ ਹੈ, ਅੱਗੇ ਇਹ ਤੋਂ ਵੱਡੀਆਂ ਕਾਲਾਂ ਵੀ ਹੋਣਗੀਆਂ ਤੇ ਉਹਦੇ ਲਈ ਤਿਆਰ ਰਹਿਣ ਵੀ ਜੇ ਹਜੇ ਨਹੀਂ ਟਲਦੇ। ਦੇਖੋ, ਇਹ ਡਰਦੇ ਨੇ, ਇਹ ਪਹਿਲਾਂ ਹੀ ਦਸ ਦਸ ਤਰੀਕ ਦੀ ਜਿਹੜੀ ਕਾਲ ਹੈ, ਕਾਲ ਤੋਂ ਹੀ ਡਰ ਕੇ ਇਹਨਾਂ ਨੇ ਆ ਜਿਹੜਾ ਕੱਲ ਡਰਾਮਾ ਕੀਤਾ ਹੈ, ਆਹ ਧੋਖੇਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ ਕੀਤਾ, ਇਹਨਾਂ ਨੂੰ ਲੱਗਦਾ ਲੋਕ ਬੇਵਕੂਫ ਨੇ।
ਜੇ ਦੋ ਦਿਨ ਅਜੇ ਬਾਕੀ ਨੇ, ਜੇਕਰ ਉਹ ਵਾਪਸ ਲੈ ਗਏ ਫਿਰ ਤੁਹਾਡਾ ਜਿਹੜਾ ਧਰਨਾ ਖਤਮ ਹੋ ਗਿਆ?
ਨਹੀਂ, ਆਪਣਾ ਦੇਖੋ ਹੁਣ ਐਵੇਂ ਹੈ ਵੀ ਇੱਕ ਤਾਂ ਸਾਡੀਆਂ ਦੋ ਮੰਗਾਂ ਨੇ ਹੁਣ। ਇੱਕ ਮੰਗ ਤਾਂ ਇਹ ਹੈ ਵੀ ਜਿਹੜਾ ਨਵਾਂ ਨੋਟਿਸ ਲੈ ਕੇ ਆਏ ਨੇ ਕਿ ਅਸੀਂ ਹੂਬਹੂ ਇਕੱਤੀ ਮਈ ਬਣਾਵਾਂਗੇ, ਬਸ ਐਵੇਂ ਵੀ ਅਗਲੀ ਡੇਟ ਆਪੇ ਦੱਸਾਂਗੇ ਵੀ ਕਦੋਂ ਲਾਗੂ ਕਰਨੀ ਹੈ। ਸਾਡੀ ਇੱਕ ਮੰਗ ਹੈ ਵੀ ਉਹ ਵਾਪਸ ਹੋਵੇ ਮੰਗ, ਉਹ ਉਹ ਨੋਟਿਸ ਰੱਦ ਹੋਵੇ।
ਦੂਜੀ ਮੰਗ ਆਪਣੀ ਇਹ ਹੈ ਵੀ ਯੂਨੀਵਰਸਿਟੀ ਨੇ ਸੈਨੇਟ ਇਲੈਕਸ਼ਨ ਲਈ ਕੀ ਕਰਨਾ ਹੁੰਦਾ, ਇੱਕ ਸ਼ਡਿਊਲ ਬਣਾਉਂਦੀ ਹੈ ਯੂਨੀਵਰਸਿਟੀ, ਕਿਉਂਕਿ ਉਹਦਾ ਲੰਬਾ ਪ੍ਰੋਸੈਸ ਹੁੰਦਾ ਵੀ ਅਨਾਉਂਸਮੈਂਟ ਹੈ, ਫਿਰ ਪੋਲਿੰਗ ਬੂਥ ਲੱਗਦੇ ਨੇ, ਫਿਰ VOTING ਹੁੰਦੀ ਹੈ, ਕਾਊਂਟਿੰਗ ਹੁੰਦੀ ਹੈ, ਕੁਝ ਮਹੀਨਿਆਂ ਦਾ ਪ੍ਰੋਸੈਸ ਹੁੰਦਾ ਉਹ। ਤੇ ਯੂਨੀਵਰਸਿਟੀ ਨੇ ਉਹਦਾ ਸ਼ਡਿਊਲ ਬਣਾ ਕੇ ਉੱਤੇ ਮਤਲਬ ਵਾਈਸ ਚਾਂਸਲਰ ਆਫਿਸ ਨੂੰ, ਜਿਹੜਾ ਵਾਈਸ ਪ੍ਰੈਜ਼ੀਡੈਂਟ ਹੁੰਦਾ ਉਹਦੇ ਦਫ਼ਤਰ ਭੇਜਣੀ ਹੁੰਦੀ ਹੈ, ਉੱਥੋਂ ਮਨਜ਼ੂਰੀ ਆਉਂਦੀ ਹੈ, ਫਿਰ ਪ੍ਰੋਸੈਸ ਸ਼ੁਰੂ ਹੁੰਦਾ। ਆਪਣੀ ਮੰਗ ਦੂਜੀ ਇਹ ਹੈ ਵੀ ਯੂਨੀਵਰਸਿਟੀ ਆਪਣੇ ਵੱਲੋਂ ਇੱਥੇ ਸ਼ਡਿਊਲ ਭੇਜੇ ਤੇ ਉੱਤੋਂ ਉਹਦੀ ਮਨਜ਼ੂਰੀ ਆਵੇ। ਇਹ ਦੋ ਮੰਗਾਂ ਨੇ।
ਸੋ ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਮੈਂ ਆਸ ਕਰਦਾ ਕਿ ਤੁਹਾਨੂੰ ਜਿਹੜਾ ਹੈ ਕਾਫੀ ਕੁਝ ਜਿਹੜਾ ਹੈ ਦੇ ਵਿੱਚ ਸਿੱਖਣ ਨੂੰ ਮਿਲਿਆ ਹੋਣਾ। ਫਿਲਹਾਲ ਦਸ ਤਰੀਕ ਦੀ ਵਿਦਿਆਰਥੀਆਂ ਵੱਲੋਂ ਕਾਲ ਦਿੱਤੀ ਗਈ ਹੈ ਤੇ ਲਗਭਗ ਦੇ ਹੋਰ ਜਿਹੜੀਆਂ ਜਥੇਬੰਦੀਆਂ ਉਹ ਇੱਥੇ ਆ ਰਹੀਆਂ ਨੇ, ਪਰ ਫਿਲਹਾਲ ਦੀ ਘੜੀ ਜੇ ਕਹਾਂ ਤਾਂ ਸਟੂਡੈਂਟਾਂ ਦੀ ਗਿਣਤੀ ਲਗਭਗ ਨਾ ਮਾਤਰ ਹੈ। ਧੰਨਵਾਦ।